ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਤਸਵੀਰਾਂ ਜਿਹੜੀਆਂ ਇਹ ਦਿਲ ਜਿੱਤਦੀਆਂ। ਨੰਗਲ ਜੱਟਾਂ ਤੋਂ ਫੁੱਟਬਾਲ ਖਿਡਾਰੀ ਜਿਹੜੇ ਨੌਜਵਾਨ ਨੇ, ਕੁਝ ਬੱਚੇ ਵੀ ਆ, ਇਹਨਾਂ ਨੇ ਇੰਨਾ ਕੁ ਸਹਿਯੋਗ ਦਿੱਤਾ ਇਹਨਾਂ ਹੜ੍ਹਾਂ ਦੇ ਦੌਰਾਨ ਕਿ ਨਾ ਦਿਨ ਦੇਖਿਆ ਨਾ ਰਾਤ ਦੇਖੀ ਹੈ, ਦਿਨ ਰਾਤ ਨੂੰ ਇੱਕ ਕੀਤਾ, ਖੂਨ ਪਸੀਨੇ ਨੂੰ ਇੱਕ ਕੀਤਾ ਔਰ ਆਪਣਾ ਪੂਰਾ ਸਹਿਯੋਗ ਕੀਤਾ ਤਾਂ ਜੋ ਬੰਨ੍ਹ ਜਿਹੜੇ ਆ, ਚਾਹੇ ਧੈਂਗੜਪੁਰ ਵਾਲਾ ਚਾਹੇ ਪੰਦਰਾਵਲ ਵਾਲਾ, ਉਹਨਾਂ ਨੂੰ ਮਜ਼ਬੂਤ ਕੀਤਾ ਜਾ ਸਕੇ। ਹੁਣ ਤਲਵੰਡੀ ਸੀਬੂ ਲਈ ਇਹ ਜਿਹੜੀ ਟਰੈਕਟਰ ਤੇ ਤੁਸੀਂ ਦੇਖ ਸਕਦੇ ਹੋ, ਟਰਾਲੀ ਤੇ ਦੇਖ ਸਕਦੇ ਹੋ ਕਿ ਰੇਤੇ ਦੇ ਭਰੇ ਜਿਹੜੇ ਬੋਰੇ ਆ, ਉਹਦੀ ਮਦਦ ਲੈ ਕੇ ਪਹੁੰਚਿਆ। ਤਾਂ ਇਹਨਾਂ ਬੱਚਿਆਂ ਨੂੰ, ਇਹਨਾਂ ਨੌਜਵਾਨਾਂ ਨੂੰ ਦਿਲੋਂ ਜਿਹੜੀ ਸ਼ਲਾਘਾ ਇਹਨਾਂ ਦੀ, ਇਹਨਾਂ ਨੂੰ ਸਲੂਟ ਹੈ ਔਰ ਜਿਹੜਾ ਇਹਨਾਂ ਦਾ ਜਜ਼ਬਾ ਆ ਉਹਨੂੰ ਦਿਲੋਂ ਸਲੂਟ ਹੈ, ਕਿਉਂਕਿ ਆਪਣੀ ਜ਼ਿੰਮੇਵਾਰੀ ਸਮਝਣੀ, ਨੈਤਿਕਤਾ ਸਮਝਣੀ ਇਹ ਬਹੁਤ ਵੱਡੀ ਗੱਲ ਹੈ। ਇਹਨਾਂ ਨੂੰ ਪਰਮਾਤਮਾ ਨੇ ਨਵਾਜਿਆ ਕਿ ਇੰਨੀ ਘੱਟ ਉਮਰ 'ਚ ਵੀ ਆਪਣੇ ਸੀਨੀਅਰਸ ਤੋਂ, ਆਪਣੇ ਕੋਚ ਤੋਂ ਜਿਹੜਾ ਉਹਨਾਂ ਦਾ ਤਜਰਬਾ ਲੈ ਕੇ, ਉਹਨਾਂ ਤੋਂ ਸੇਧ ਲੈ ਕੇ ਜਿਹੜੀ ਇਹ ਇਹਨਾਂ ਨੇ ਸ਼ਲਾਘਾ ਭਰਪੂਰ ਗੱਲ ਕੀਤੀ ਹੈ, ਇਹ ਸਦਾ ਹੀ ਸਾਡੇ ਚੇਤੇ 'ਚ ਰਹੂ ਔਰ ਸਦਾ ਹੀ ਦਿਲੋਂ ਦੁਆਵਾਂ ਨਿਕਲਣਗੀਆਂ ਕਿ ਜਿਹੜੇ ਇਹ ਖਿਡਾਰੀ ਆ, ਇਹ ਤਾਂ ਗਰਾਊਂਡ 'ਚ ਤਾਂ ਦਿਲ ਜਿੱਤਦੇ ਆ, ਲੇਕਿਨ ਹੜ੍ਹਾਂ ਦੇ ਵੇਲੇ, ਹੜ੍ਹਾਂ ਦੌਰਾਨ ਇਹਨਾਂ ਨੇ ਜਿਹੜਾ ਸਾਥ ਦਿੱਤਾ, ਇਹ ਕਦੇ ਵੀ ਭੁਲਾਉਣਾ ਨਹੀਂ ਚਾਹੀਦਾ ਔਰ ਮੈਂ ਇਹਨਾਂ ਦੀ ਬਹੁਤ ਸ਼ਲਾਘਾ ਕਰਦਾ। ਤਸਵੀਰਾਂ ਤੋਂ ਦਿਖਾਉਂਦਾ।
ਅੱਜ ਅਸੀਂ ਆਏ ਆ ਤਲਵੰਡੀ ਸੀਬੂ ਪਿੰਡ, ਫੁੱਟਬਾਲ ਟੀਮ ਨੰਗਲ ਜੱਟਾਂ, ਇਹ ਟਰਾਲੀਆਂ ਬੋਰਿਆਂ ਦੀਆਂ ਲੈ ਕੇ ਤੇ ਇੱਥੇ ਬੰਨ੍ਹ ਨੂੰ ਢਾਹ ਲੱਗੀ ਸੀਗੀ, ਕੰਮ ਚੱਲ ਰਿਹਾ।
ਪਿੰਡ ਤਲਵੰਡੀ ਸੀਬੂ, ਮਿੱਟੀ ਦੀ ਸੇਵਾ, GNSC Nangal Jattan.
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਤਸਵੀਰਾਂ ਜਿਹੜੀਆਂ ਇਹ ਦਿਲ ਜਿੱਤਦੀਆਂ। ਨੰਗਲ ਜੱਟਾਂ ਤੋਂ ਫੁੱਟਬਾਲ ਖਿਡਾਰੀ ਜਿਹੜੇ ਨੌਜਵਾਨ ਨੇ, ਕੁਝ ਬੱਚੇ ਵੀ ਆ, ਇਹਨਾਂ ਨੇ ਇੰਨਾ ਕੁ ਸਹਿਯੋਗ ਦਿੱਤਾ ਇਹਨਾਂ ਹੜ੍ਹਾਂ ਦੇ ਦੌਰਾਨ ਕਿ ਨਾ ਦਿਨ ਦੇਖਿਆ ਨਾ ਰਾਤ ਦੇਖੀ ਹੈ, ਦਿਨ ਰਾਤ ਨੂੰ ਇੱਕ ਕੀਤਾ, ਖੂਨ ਪਸੀਨੇ ਨੂੰ ਇੱਕ ਕੀਤਾ ਔਰ ਆਪਣਾ ਪੂਰਾ ਸਹਿਯੋਗ ਕੀਤਾ ਤਾਂ ਜੋ ਬੰਨ੍ਹ ਜਿਹੜੇ ਆ, ਚਾਹੇ ਧੈਂਗੜਪੁਰ ਵਾਲਾ ਚਾਹੇ ਪੰਦਰਾਵਲ ਵਾਲਾ, ਉਹਨਾਂ ਨੂੰ ਮਜ਼ਬੂਤ ਕੀਤਾ ਜਾ ਸਕੇ। ਹੁਣ ਤਲਵੰਡੀ ਸੀਬੂ ਲਈ ਇਹ ਜਿਹੜੀ ਟਰੈਕਟਰ ਤੇ ਤੁਸੀਂ ਦੇਖ ਸਕਦੇ ਹੋ, ਟਰਾਲੀ ਤੇ ਦੇਖ ਸਕਦੇ ਹੋ ਕਿ ਰੇਤੇ ਦੇ ਭਰੇ ਜਿਹੜੇ ਬੋਰੇ ਆ, ਉਹਦੀ ਮਦਦ ਲੈ ਕੇ ਪਹੁੰਚਿਆ। ਤਾਂ ਇਹਨਾਂ ਬੱਚਿਆਂ ਨੂੰ, ਇਹਨਾਂ ਨੌਜਵਾਨਾਂ ਨੂੰ ਦਿਲੋਂ ਜਿਹੜੀ ਸ਼ਲਾਘਾ ਇਹਨਾਂ ਦੀ, ਇਹਨਾਂ ਨੂੰ ਸਲੂਟ ਹੈ ਔਰ ਜਿਹੜਾ ਇਹਨਾਂ ਦਾ ਜਜ਼ਬਾ ਆ ਉਹਨੂੰ ਦਿਲੋਂ ਸਲੂਟ ਹੈ, ਕਿਉਂਕਿ ਆਪਣੀ ਜ਼ਿੰਮੇਵਾਰੀ ਸਮਝਣੀ, ਨੈਤਿਕਤਾ ਸਮਝਣੀ ਇਹ ਬਹੁਤ ਵੱਡੀ ਗੱਲ ਹੈ। ਇਹਨਾਂ ਨੂੰ ਪਰਮਾਤਮਾ ਨੇ ਨਵਾਜਿਆ ਕਿ ਇੰਨੀ ਘੱਟ ਉਮਰ 'ਚ ਵੀ ਆਪਣੇ ਸੀਨੀਅਰਸ ਤੋਂ, ਆਪਣੇ ਕੋਚ ਤੋਂ ਜਿਹੜਾ ਉਹਨਾਂ ਦਾ ਤਜਰਬਾ ਲੈ ਕੇ, ਉਹਨਾਂ ਤੋਂ ਸੇਧ ਲੈ ਕੇ ਜਿਹੜੀ ਇਹ ਇਹਨਾਂ ਨੇ ਸ਼ਲਾਘਾ ਭਰਪੂਰ ਗੱਲ ਕੀਤੀ ਹੈ, ਇਹ ਸਦਾ ਹੀ ਸਾਡੇ ਚੇਤੇ 'ਚ ਰਹੂ ਔਰ ਸਦਾ ਹੀ ਦਿਲੋਂ ਦੁਆਵਾਂ ਨਿਕਲਣਗੀਆਂ ਕਿ ਜਿਹੜੇ ਇਹ ਖਿਡਾਰੀ ਆ, ਇਹ ਤਾਂ ਗਰਾਊਂਡ 'ਚ ਤਾਂ ਦਿਲ ਜਿੱਤਦੇ ਆ, ਲੇਕਿਨ ਹੜ੍ਹਾਂ ਦੇ ਵੇਲੇ, ਹੜ੍ਹਾਂ ਦੌਰਾਨ ਇਹਨਾਂ ਨੇ ਜਿਹੜਾ ਸਾਥ ਦਿੱਤਾ ਹੈ, ਇਹ ਕਦੇ ਵੀ ਭੁਲਾਉਣਾ ਨਹੀਂ ਚਾਹੀਦਾ ਔਰ ਮੈਂ ਇਹਨਾਂ ਦੀ ਬਹੁਤ ਸ਼ਲਾਘਾ ਕਰਦਾ। ਤਸਵੀਰਾਂ ਤੋਂ ਦਿਖਾਉਂਦਾ।
ਅੱਜ ਅਸੀਂ ਆਏ ਆ ਤਲਵੰਡੀ ਸੀਬੂ ਪਿੰਡ, ਫੁੱਟਬਾਲ ਟੀਮ ਨੰਗਲ ਜੱਟਾਂ, ਇਹ ਟਰਾਲੀਆਂ ਬੋਰਿਆਂ ਦੀਆਂ ਲੈ ਕੇ, ਤੇ ਇੱਥੇ ਬੰਨ੍ਹ ਨੂੰ ਢਾਹ ਲੱਗੀ ਸੀਗੀ, ਕੰਮ ਚੱਲ ਰਿਹਾ।
ਪਿੰਡ ਤਲਵੰਡੀ ਸੀਬੂ ਮਿੱਟੀ ਦੀ ਸੇਵਾ, GNSC Nangal Jattan.